ਫਤਿਹਗੜ ਚੂੜੀਆਂ ਦੇ ਇੱਕ ਨਿੱਜੀ ਹਸਪਤਾਲ ਦੇ ਬਾਹਰ ਲੱਗਾ ਰੋਸ ਧਰਨਾ। ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਡਾਕਟਰਾਂ ਉੱਪਰ ਲਗਾਏ ਦੋਸ਼ ਕਿ ਉਹਨਾਂ ਦੇ ਪੈਂਤੀ ਸਾਲ ਦੇ ਨੌਜਵਾਨ ਦੀ ਡਾਕਟਰਾਂ ਦੀ ਅਣਗਹਿਲੀ ਕਾਰਨ ਹੋਈ ਹੈ ਮੌਤ। ਡਾਕਟਰ ਨੇ ਦੋਸ਼ਾਂ ਨੂੰ ਨਕਾਰਿਆ। ਫਤਿਹਗੜ ਚੂੜੀਆਂ ਦੇ ਅਜਨਾਲਾ ਰੋਡ ਉੱਪਰ ਇੱਕ ਨਿੱਜੀ ਹਸਪਤਾਲ ਦੇ ਡਾਕਟਰਾਂ ਉੱਪਰ ਕਥਿਤ ਤੌਰ ਤੇ ਦੋਸ਼ ਲੱਗੇ ਹਨ ਕਿ ਉਹਨਾਂ ਵੱਲੋਂ ਅਣਗਹਿਲੀ ਦੇ ਕਾਰਨ ਜੋ ਮਰੀਜ਼ ਸੀ, ਉਹ ਪੈਂਤੀ ਸਾਲਾ ਨੌਜਵਾਨ, ਉਸ ਦੀ ਮੌਤ ਹੋ ਗਈ ਹੈ, ਜਦਕਿ ਡਾਕਟਰ ਨੇ ਦੋਸ਼ਾਂ ਨੂੰ ਨਕਾਰਿਆ ਹੈ। ਪਰਿਵਾਰਕ ਮੈਂਬਰਾਂ ਨੇ ਕਥਿਤ ਤੌਰ ਤੇ ਡਾਕਟਰਾਂ ਉੱਪਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਪਿੰਡ ਰਾਜੇਕੇ ਦਾ ਨੌਜਵਾਨ ਜਤਿੰਦਰ ਸਿੰਘ, ਜਿਸ ਦੀ ਅਚਾਨਕ ਸਿਹਤ ਖਰਾਬ ਹੋਈ ਸੀ ਤੇ ਫਤਿਹਗੜ ਚੂੜੀਆਂ ਦੇ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਜਿਸ ਦਾ ਨਿੱਜੀ ਹਸਪਤਾਲ ਦੇ ਡਾਕਟਰਾਂ ਵੱਲੋਂ ਦਿਮਾਗ ਦਾ ਆਪਰੇਸ਼ਨ ਕੀਤਾ ਗਿਆ ਅਤੇ ਇਸ ਦੌਰਾਨ ਨੌਜਵਾਨ ਦੀ ਮੌਤ ਹੋ ਗਈ। ਇਸ ਸੰਬੰਧੀ ਜਦ ਹਸਪਤਾਲ ਦੇ ਐਮਡੀ ਡਾਕਟਰ ਰਤੀਸ਼ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਕੁਝ ਦਿਨ ਤੋਂ ਸਾਡੇ ਹਸਪਤਾਲ 'ਚ ਇਸ ਨੌਜਵਾਨ ਦਾ ਇਲਾਜ ਚੱਲ ਰਿਹਾ ਸੀ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਲਾਏ ਜਾ ਰਹੇ ਦੋਸ਼ ਗਲਤ ਅਤੇ ਬੇਬੁਨਿਆਦ ਹਨ। ਇਸ ਸੰਬੰਧੀ ਜਦੋਂ ਹਸਪਤਾਲ ਦੀ ਰਜਿਸਟ੍ਰੇਸ਼ਨ ਨੂੰ ਲੈ ਕੇ ਡਾਕਟਰ ਨੂੰ ਸਵਾਲ ਕੀਤਾ ਤਾਂ ਉਹਨਾਂ ਵੱਲੋਂ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ। ਇਸ ਸੰਬੰਧ 'ਚ ਫਤਿਹਗੜ ਚੂੜੀਆਂ ਦੇ ਐਸਐਮਓ ਡਾਕਟਰ ਲਖਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਸਿਵਲ ਹਸਪਤਾਲ ਗੁਰਦਾਸਪੁਰ ਦੀਆਂ ਹਦਾਇਤਾਂ ਅਨੁਸਾਰ ਛਾਣਬੀਣ ਕਰਕੇ ਕਾਰਵਾਈ ਕੀਤੀ ਜਾਵੇਗੀ।
ਜਤਿੰਦਰ ਸਿੰਘ।
ਕੀ ਹੋਇਆ ਕੀ, ਕਿਵੇਂ ਹੈ ਡੈਥ ਹੋਈ?
ਉਹਨਾਂ ਨੂੰ ਬ੍ਰੇਨ ਅਟੈਕ ਆਇਆ।
ਹੂੰ।
ਅਸੀਂ ਇੱਥੇ ਹਸਪੀਟਲ 'ਚ ਲੈ ਕੇ ਆਏ ਹਾਂ, ਯੂਨਾਈਟਿਡ ਹਸਪੀਟਲ 'ਚ ਲੈ ਕੇ ਆਏ ਹਾਂ। ਇਹਨਾਂ ਨੇ ਸਾਨੂੰ ਪਹਿਲਾਂ ਐਮ ਆਈ ਆਰ ਕਰਵਾਈ, ਉਹਦੇ ਵਿੱਚ ਯਕੀਨ ਦਵਾਇਆ ਕਿ ਦਵਾਈਆਂ ਨਾਲ ਠੀਕ ਹੋ ਜਾਊਗਾ। ਦਵਾਈਆਂ ਨਾਲ ਤਿੰਨ ਚਾਰ ਦਿਨ ਇਲਾਜ ਚੱਲਿਆ ਵਾ। ਮੁੜ ਕੇ ਲਾਸਟ ਤੇ ਇਹਨਾਂ ਨੇ ਸਾਨੂੰ ਇੱਕ ਘੰਟੇ 'ਚ ਦੱਸਤਾ ਕਿ ਸ਼ਾਮਾਂ ਨੂੰ ਆਪਰੇਟ ਕਰਨਾ ਪੈਣਾ ਵਾ। ਅਸੀਂ ਇੱਕ ਵ- ਇੱਕ ਘੰਟੇ 'ਚ ਪੈਸਿਆਂ ਦਾ ਇੰਤਜ਼ਾਮ ਕੀਤਾ, ਇਹਨਾਂ ਨੂੰ ਦਿੱਤੇ, ਪਰ ਇਹਨਾਂ ਨੇ ਜਦੋਂ ਕਿ ਇਹਨਾਂ ਨੇ ਸਾਡੇ ਕੋਲ ਬਿਆਨ ਲਏ ਵੀ ਇਹਨਾਂ ਨੇ ਇਹ ਕਿਹਾ, ਸਾਡੇ ਕੋਲ ਸਾਈਨ ਕਰਾਏ ਕਿ ਤਿੰਨ ਚਾਰ ਦਿਨ ਵਿੱਚ ਹੋਸ਼ ਆ ਜਾਊਗੀ। ਅਸੀਂ ਵੀ ਕਿਹਾ ਤਿੰਨ ਚਾਰ ਦਿਨ ਵਿੱਚ ਹੋਸ਼ ਆ ਜਾਊਗੀ। ਅਸੀਂ ਦਸ ਦਿਨ ਵੀ ਕਬੂਲ ਕਰ ਲਏ ਕਿ ਹੋਸ਼ ਆ ਜਾਊਗੀ। ਜਦੋਂ ਇਹਨਾਂ ਨੇ ਆਪਰੇਟ ਕੀਤਾ, ਬਾਹਰ ਆਏ, ਸਾਰਿਆਂ ਨੇ ਪੁੱਛਿਆ ਇਹਨਾਂ ਨੂੰ ਵੀ ਠੀਕ ਹੈ ਪੇਸ਼ੈਂਟ? ਕਹਿੰਦੇ ਠੀਕ ਹੈ, ਕੋਈ ਖਤਰੇ ਵਾਲੀ ਗੱਲ ਨਹੀਂ, ਖਤਰੇ ਤੋਂ ਬਾਹਰ ਆ।
ਜਿਹੜੇ ਆਪਰੇਟ ਕਰਨ ਆਏ ਸੀ ਅੰਮ੍ਰਿਤਸਰੋਂ ਡਾਕਟਰ, ਉਹਨਾਂ ਨੇ ਕਿਹਾ ਨਸ ਫਟ ਗਈ ਆ, ਕੋਈ ਚਾਂਸ ਨਹੀਂ ਆ, ਪੰਜਾਹ ਪਰਸੈਂਟ ਚਾਂਸ ਆ। ਫਿਰ ਨਸ ਫਟੀ ਤੇ ਫਿਰ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਆਪਰੇਸ਼ਨ ਕਰਨ ਤੋਂ ਪਹਿਲਾਂ?
ਇਹ ਸਾਡੇ ਪੈਸੇ ਬਣਾਉਣ ਦੇ ਸੀ।
ਤੁਹਾਨੂੰ ਲੱਗਦਾ ਡਾਕਟਰ ਦੀ ਅਣਗਹਿਲੀ ਲੱਗਦੀ?
ਫਿਰ ਕਿਉਂ ਨਹੀਂ ਦੱਸਿਆ? ਅਣਗਹਿਲੀ। ਫਿਰ ਸਾਢੇ ਛੇ ਵਜੇ ਦਾ ਸਾਢੇ ਛੇ ਵਜੇ ਦਾ ਸੀਰੀਅਸ ਹੋਇਆ ਵਾ।
ਡਾਕਟਰ ਦੀ ਅਣਗਹਿਲੀ, ਇਹ ਸਿਰਫ ਇੱਕ ਪੈਸੇ ਬਣਾਉਣ ਦੇ ਸੀ।
ਡਾਕਟਰ ਹਸਪੀਟਲ ਚ ਹੈ ਨਹੀਂ, ਸਟਾਫ ਇਹਨਾਂ ਦਾ ਫੋਨ ਕਰਨ ਡਿਆ ਵਾ ਵੀ ਆ ਜਾਓ, ਆ ਜਾਓ। ਇਹ ਡਾਕਟਰ ਹੁਣ ਆਇਆ ਵਾ ਜਦੋਂ ਲਾਸਟ ਤੇ ਹੁਣੇ ਜਿਹਾ।
ਮੁੰਡੇ ਸੱਦੇ,
ਜੇਕਰ ਉਦੋਂ ਆ ਜਾਂਦਾ ਤੇ ਸ਼ਾਇਦ ਉਹ ਬਚ ਜਾਂਦਾ।
ਮੁੰਡੇ ਸੱਦੇ ਉਹ।
ਆਉਣ ਤੋਂ ਪਹਿਲਾਂ ਇਹਨੇ ਮੁੰਡੇ ਸੱਦੇ, ਮੈਂ ਕਿ ਸੱਦੀ ਆ, ਮੇਰਾ ਘਰ ਉੱਜੜ ਗਿਆ ਦੇਖ ਗੈਂਗਾਂ ਸੱਦਦੇ।
ਕੀ ਮੰਗ ਕਰਦੇ ਆ?
ਮੈਂ ਇਹਨੂੰ ਕਿ ਹੋਰ ਕੋਈ ਹੋਰ ਕੋਈ ਗਰੀਬ ਨਾ ਫਸ ਜੇ।
ਸਾਨੂੰ ਇਨਸਾਫ ਚਾਹੀਦਾ।
ਇਹ ਸੱਚ ਦੱਸਿਆ ਕਰਨ, ਧੋਖੇ 'ਚ ਨਾ ਰੱਖਿਆ ਕਰਨ ਕਿਸੇ ਨੂੰ।
ਮਾਮਲਾ ਅਸੀਂ ਇੱਥੇ ਲੈ ਕੇ ਆਏ ਜੀ ਸਵੇਰੇ ਅੱਠ ਵਜੇ ਨਾਲ ਤੇ ਇਹਨਾਂ ਦਾਖਲ ਕਰ ਲਿਆ ਵਾ। ਤਿੰਨ ਦਿਨ ਰੱਖ ਕੇ ਤੇ ਮੁੜ ਕੇ ਸਾਨੂੰ ਅੰਮ੍ਰਿਤਸਰ ਘੱਲਿਆ ਇਹਨਾਂ ਉਹ ਟਾਈਮ ਕਰਾਉਣ। ਦੋ ਦਿਨ ਉੱਥੇ ਘਲਾਉਂਦੇ ਰਹੇ।
ਐਮ ਆਰ ਆਈ ਕਰਾਈ।
ਐਮ ਆਰ ਆਈ ਤੇ ਮੁੜ ਕੇ ਆਂਦੇ ਵੀ ਕੱਲ੍ਹ ਸਾਨੂੰ ਆਂਦੇ ਆ ਵੇਲੇ ਇਹ ਵੇਲੇ ਦੀ ਗੱਲ ਆ, ਜਦੋਂ ਵਾਹਵਾ ਬੰਦੇ ਸੱਦ ਕੇ ਨਾ ਅੰਦਰ, ਇਹਨਾਂ ਤੇ ਆਖਿਆ ਵੀ ਇਹਦਾ ਆਪਰੇਸ਼ਨ ਹੋਣਾ ਵਾ, ਦਵਾਈ ਨਾਲ ਨਹੀਂ ਕੰਮ ਚੱਲਣਾ ਹੁਣ। ਅਸੀਂ ਆ ਚਲੋ ਕਰ ਦਿਓ ਆਪਰੇਸ਼ਨ, ਠੀਕ ਹੋਣਾ ਚਾਹੀਦਾ ਸਾਨੂੰ। ਇਹਨਾਂ ਆਖਿਆ ਕੋਈ ਗੱਲ ਨਹੀਂ ਹੁੰਦੀ, ਖਤਰੇ ਤੋਂ ਬਾਹਰ ਆ, ਆਪਰੇਸ਼ਨ ਕਰਾਂਗੇ, ਕੋਈ ਗੱਲ ਨਹੀਂ ਹੁੰਦੀ। ਹਜ਼ਾਰ ਰੁਪਈਆ ਇਹਨਾਂ ਕੱਲ੍ਹ ਲਿਆ ਵਾ ਜੀ।
ਮੈਡੀਸਨ ਦਾ ਵੱਖਰਾ।
ਬਾਕੀ ਵੱਖਰਾ, ਪਹਿਲੋਂ ਜਿਹੜਾ ਖਰਚਾ ਵੱਖਰਾ ਹੋਇਆ।
ਹਾਂਜੀ।
ਇਹਨਾਂ ਦੀ ਅਣਗਹਿਲੀ ਹੋਈ ਹੈ ਜੀ।
ਡਾਕਟਰ ਇੱਥੇ ਆਈ ਕੋਈ ਨਹੀਂ, ਦੱਸੋ ਵੀ ਡਾਕਟਰ ਇੱਥੇ ਆਈ ਕੋਈ ਨਹੀਂ ਆ।
ਡਾਕਟਰ ਆਪ ਵੀ ਚੱਲ ਗਿਆ ਜੀ। ਰਾਤ ਰਾਤ ਨੂੰ ਆਪ ਚੱਲ ਗਿਆ ਇੱਥੋਂ।
ਬੰਦੇ ਸੱਦੇ ਆ ਜੀ ਉਹਨਾਂ ਨੇ।
ਅਸੀਂ ਆ ਉਡੀਕਦੇ ਰਹੇ ਨੌ
ਮਗਰੋਂ ਮੁੰ- ਮੁੰਡੇ ਵੀ ਆਏ, ਗੈ- ਗੈਂਗਸਟਰ ਆਏ ਇੱਥੇ ਬੜੇ ਸੱਦੇ ਡਾਕਟਰ ਨੇ ਆਪ ਖੁਦ, ਤੇ ਡੈਥ ਹੋਈ ਹੈ ਜਦੋਂ ਸਵੇਰ ਸਵੇਰੇ, ਤੇ ਮੁੰਡੇ ਵੀ ਸੱਦੇ ਗਏ ਆ ਵੀ।
ਸੱਤ ਵਜੇ ਡੈਥ ਹੋ ਗਈ ਆ ਤੇ ਇਹ- ਇਹਨੂੰ ਅਸੀਂ ਸੱਦਦੇ ਰਹੇ, ਇਹ ਆਇਆ ਨੀ ਗਾ। ਫੋਨ ਬੜੇ ਕੀਤੇ, ਹੁਣ ਆਇਆ ਦਸ ਵਜੇ।
ਜਦੋਂ ਆਪਰੇਟ ਹੋਇਆ ਸੀ ਉਦੋਂ ਇਹ ਭੱਜ ਗਿਆ ਡਾਕਟਰ ਨਾਲ ਹੀ ਉਹਨਾਂ ਦੇ, ਤੇ ਬਾਅਦ ਚ ਆਇਆ ਨਹੀਂ ਉੱਥੇ। ਤੇ ਜਿਹੜਾ ਸਟਾਫ ਰੱਖਿਆ ਉਹ ਨਵਾਂ ਸਟਾਫ ਹੀ ਸਾਰਾ, ਤੇ ਉਹਨਾਂ ਨੇ ਦੇਖਭਾਲ ਇਦਾਂ ਕੀਤੀ ਨਹੀਂ ਚੰਗੀ ਤਰ੍ਹਾਂ, ਤੇ ਉਸੇ ਕਰਕੇ ਇਦਾਂ ਹੋ ਗਿਆ।
ਕੀ ਮੰਗ ਕੀ ਕਰਦੇ ਆਪਾਂ?
ਇਹੀ ਹਾਂ, ਇਨਸਾਫ ਮੰਗਦੇ ਅਸੀਂ।
ਮੈਂ ਡਾਕਟਰ ਰਿਤੇਸ਼, ਯੂਨਾਈਟਿਡ ਹਸਪੀਟਲ। ਇਸ ਤਰ੍ਹਾਂ ਕੁਛ ਨਹੀਂ ਹੈਗਾ। ਇਹਨਾਂ ਨੂੰ ਅਸੀਂ ਸਟਾਰਟਿੰਗ ਤੋਂ ਹੀ, ਜਿਸ ਜਿਹਦੇ ਨਾਲ ਮਰੀਜ਼ ਮੇਰੇ ਕੋਲ ਆਇਆ ਸੀ, ਇਹ ਬਿਲਕੁਲ ਬੇਹੋਸ਼ੀ ਦੀ ਹਾਲਤ 'ਚ ਹੀ ਆਇਆ ਸੀ ਮਰੀਜ਼ ਮੇਰੇ ਕੋਲ, ਤੇ ਇਹਨਾਂ ਨੂੰ ਅਸੀਂ ਇੰਟੂਬੇਟ ਕੀਤਾ, ਇਹਨਾਂ ਨੂੰ ਨੱਕ 'ਚ ਨਾਲੀ ਪਾਈ, ਪਿਸ਼ਾਬ ਦੀ ਨਾਲੀ ਪਾਈ, ਇਹਨਾਂ ਦੀ ਜਾਨ ਬਚਾਈ। ਉਸ ਤੋਂ ਬਾਅਦ ਅਸੀਂ ਇਹਨਾਂ ਦਾ ਐਮ ਆਰ ਆਈ ਸਕੈਨ ਕਰਾਇਆ। ਐਮ ਆਰ ਆਈ ਸਕੈਨ ਕਰਾਉਣ ਤੋਂ ਬਾਅਦ ਉਹ 'ਚ ਪਤਾ ਲੱਗਾ ਕਿ ਦਿਮਾਗ ਦੀ ਜਿਹੜੀ ਨਾੜ ਹੈ, ਉਹ ਉਹਨਾਂ ਦੀ ਲੀਕ ਹੋ ਗਈ ਹੈ, ਠੀਕ ਹੈ, ਤੇ ਦਿਮਾਗ ਵਿੱਚ ਬਲੱਡ ਕਾਫੀ ਇਕੱਠਾ ਹੋ ਗਿਆ, ਠੀਕ ਹੈ। ਅਸੀਂ ਇਹਨਾਂ ਦਾ ਦਵਾਈਆਂ ਨਾਲ ਸ਼ੁਰੂ ਕੀਤਾ ਇਲਾਜ ਪਹਿਲਾਂ, ਤੇ ਉਸ ਤੋਂ ਚੌਵੀ ਘੰਟੇ ਬਾਅਦ ਦੁਬਾਰਾ ਸਕੈਨ ਕਰਾਇਆ ਗਿਆ ਇਹਨਾਂ ਦਾ, ਫਿਰ ਐਮ ਆਰ ਆਈ ਕਰਾਇਆ ਗਿਆ। ਫਿਰ ਦੂਜੀ ਵਾਰ ਫਿਰ ਐਮ ਆਰ ਆਈ ਕਰਾਇਆ ਗਿਆ। ਉਹ ਉਸ ਤੋਂ ਬਾਅਦ ਮਰੀਜ਼ ਨੂੰ ਥੋੜ੍ਹਾ ਬੁਖਾਰ ਆਉਣਾ ਸ਼ੁਰੂ ਹੋਇਆ। ਜਦੋਂ ਬੁਖਾਰ ਆਉਣਾ ਸ਼ੁਰੂ ਹੋਇਆ, ਫਿਰ ਅਸੀਂ ਇਹਨਾਂ ਦੀ ਐਮਰਜੈਂਸੀ ਰਾਤ ਨੂੰ ਹੀ ਨਿਊਰੋ ਸਰਜਰੀ ਕਰਤੀ। ਇਹਨਾਂ ਦਾ ਅਸੀਂ ਈ ਵੀ ਡੀ ਡਰੇਨੇਜ ਨਾਮ ਦੀ ਸਰਜਰੀ ਹੁੰਦੀ ਹੈ, ਉਹ ਅਸੀਂ ਕੀਤੀ।
ਇੱਥੇ ਹੈ ਕਿ ਪ੍ਰਬੰਧ ਕੋਈ ਇਹੋ ਜਿਹੀ ਸਰਜਰੀ ਦਾ?
ਹਾਂਜੀ ਹਾਂਜੀ ਸਾਰਾ ਪ੍ਰਬੰਧ ਸੀ। ਨਿਊਰੋ ਸਰਜਨ ਨੇ ਹੀ ਸਰਜਰੀ ਕੀਤੀ ਹੈ ਤੇ ਸਾਰਾ ਕਾ ਸਾਰਾ ਬਾਈ ਦਾ ਪ੍ਰੋਸੈਸ ਹੀ ਕੰਮ ਹੋਇਆ ਜਿਸ ਤਰ੍ਹਾਂ ਮੈਡੀਕਲ 'ਚ ਹੁੰਦਾ ਹੈ। ਸਾਡੇ ਵੱਲੋਂ ਕੋਈ ਮੈਡੀਕਲ ਨੈਗਲੀਜੈਂਸੀ ਨਹੀਂ ਹੋਈ ਹੈ। ਕੁਛ ਇਹਨਾਂ ਨੂੰ ਅੰਡਰਸਟੈਂਡ ਕਰਨ 'ਚ ਕੁਛ ਦਿੱਕਤ ਹੋ ਰਹੀ ਹੈ ਕਿ ਇਹ ਕੁਛ ਚੀਜ਼ ਅੰਡਰਸਟੈਂਡ ਨਹੀਂ ਕਰ ਪਾ ਰਹੇ ਸਾਡੀ, ਜੋ ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ।
ਸਰ, ਉਹਨੇ ਕਿਹਾ ਕਿ ਸਾਨੂੰ ਦੂਜਾ ਰਿਟਰਨ 'ਚ ਲਿਖ ਕੇ ਦਿੱਤਾ ਗਿਆ ਹੈ ਕਿ ਤੁਹਾਡਾ ਮਰੀਜ਼ ਜਿਹੜਾ ਇੱਕ ਦੋ ਦਿਨ ਤੱਕ ਬਿਲਕੁਲ ਬੋਲਣ ਲੱਗ ਪਿਆ।
ਸਰ, ਇਸ ਤਰ੍ਹਾਂ ਕੁਛ ਨਹੀਂ ਹੈਗਾ। ਕੰਸੈਂਟ ਪੇਪਰ ਮੇਰੇ ਕੋਲ ਹੀ ਹੈਗੇ ਆ। ਇਸ ਤਰ੍ਹਾਂ ਕੋਈ ਡਾਕਟਰ ਕਦੇ ਆਪਾਂ ਅ, ਜਦੋਂ ਪੇਸ਼ੈਂਟ ਨੂੰ ਦੱਸਿਆ ਗਿਆ ਸੀ ਕਿ ਚਾਂਸ ਹੀ ਵੀਹ ਪੱਚੀ ਪਰਸੈਂਟ ਹੈ, ਤੇ ਅਸੀਂ ਇਹ ਕਿਸ ਤਰ੍ਹਾਂ ਲਿਖ ਕੇ ਦੇ ਦਾਂਗੇ ਕਿ ਵੀਹ ਬਾਈ ਆਪਣਾ ਪੇਸ਼ੈਂਟ ਬਿਲਕੁਲ ਠੀਕ ਹੈ ਜਾਂ ਕੋਈ ਉਹਦਾ ਅਸੀਂ ਪ੍ਰੋਪਰ ਨਹੀਂ ਦੇਵਾਂਗੇ ਨਾ ਉਹਦਾ। ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ ਜੀ। ਜਿਹੜੇ ਸਟਾਫ ਮੈਂਬਰ ਹੈ, ਇਹ ਉਹਨਾਂ ਨਾਲ ਥੋੜ੍ਹਾ ਲਾਊਡਲੀ ਬੋਲ ਰਹੇ ਸੀ ਤੇ ਸਟਾਫ ਮੈਂਬਰ ਨੇ ਵੀ ਅੱਗੋਂ ਉਸ ਹਿਸਾਬ ਨਾਲ, ਜੇ ਆਪਾਂ ਰਿਸਪੈਕਟਫੁਲੀ ਗੱਲ ਕਰਾਂਗੇ, ਉਹਨਾਂ ਨਾਲ ਰਿਸਪੈਕਟਫੁਲੀ ਗੱਲ ਕਰਨੀ, ਜੇ ਆਪਾਂ ਲੜਾਈ ਝਗੜੇ ਦੀ ਗੱਲਾਂ ਕਰਾਂਗੇ ਤੇ ਫਿਰ ਅੱਗੋਂ ਹਰ ਬੰਦੇ ਦੀ ਆਪਣੀ ਸੈਲਫ ਰਿਸਪੈਕਟ ਹੈਗੀ ਹੈ, ਤੁਹਾਨੂੰ ਪਤਾ।
ਉਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੇ ਆਪਰੇਸ਼ਨ ਕਰਨ ਤੋਂ ਪਹਿਲਾਂ ਉਹਦੀ ਦਿਮਾਗ ਦੀ ਨਾਲੀ ਫਟ ਚੁੱਕੀ ਸੀ, ਪਰ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਕਿੱਦਾਂ ਹੋਇਆ?
ਸਰ, ਇਹਨਾਂ ਦੇ ਦੋ ਵਾਰ ਸਕੈਨ ਹੋਏ, ਦੋਨੋਂ ਵਾਰ ਸਕੈਨ 'ਚ ਇਹੀ ਦੱਸਿਆ ਇਹਨਾਂ ਨੂੰ ਕਿ ਦਿਮਾਗੀ ਨਾੜੀ ਫਟੀ ਹੈ। ਔਰ ਸਕੈਨ ਮੈਂ ਕਾਹਦੇ ਵਾਸਤੇ ਕਰਾਉਣਾ? ਸਕੈਨ 'ਚ ਇਹੀ ਆਉਣਾ ਨਾ ਦਿਮਾਗੀ ਨਾੜੀ ਫਟੀ ਹੈ, ਬਲੱਡ ਕਲੌਟ ਹੋਇਆ ਅੰਦਰ। ਦੋ ਪ੍ਰਕਾਰ ਦਾ ਹੁੰਦਾ ਹੈ, ਖੂਨ ਜੰਮ ਜਾਂਦਾ ਹੈ, ਖੂਨ ਰਿਸ ਜਾਂਦਾ ਨਾੜ ਦੇ ਵਿੱਚੋਂ। ਮੇਨ ਨਾੜ ਇਹਨਾਂ ਦੀ, ਉਸੇ ਲਈ ਤੇ ਆਏ ਆ ਇੱਥੇ, ਉਸੇ ਇਲਾਜ ਵਾਸਤੇ ਤੇ ਆਏ ਨਾੜ ਫਟਣ ਦੇ।
ਕਿੰਨੀ ਕੁ ਦੇਰ ਤੋਂ ਤੁਸੀਂ ਇੱਥੇ ਹਸਪੀਟਲ ਖੋਲ੍ਹਿਆ ਜੀ?
ਇਹ ਪਿਛਲੇ ਚੌਦਾਂ ਤੋਂ ਪੰਦਰਾਂ ਦਿਨ ਹੋ ਗਏ ਸਾਨੂੰ ਹਸਪਤਾਲ ਸੇਵਾਵਾਂ ਦਿੰਦੇ।
ਇਹਦੇ ਬਾਰੇ ਅਜੇ ਸਾਨੂੰ ਨਹੀਂ ਪਤਾ, ਇਹ ਨਵਾਂ ਹੀ ਹਸਪੀਟਲ ਖੁੱਲ੍ਹਿਆ। ਇਹਦੇ ਬਾਰੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਜੇ ਕੋਈ ਇੱਦਾਂ ਦੀ ਹੈਗੀ ਹੈ ਤਾਂ ਦੇ ਸਕਦੇ, ਅਸੀਂ ਉਹਨਾਂ ਦੇ ਡਾਕੂਮੈਂਟ ਵਗੈਰਾ ਜਾ ਕੇ ਚੈੱਕ ਕਰ ਸਕਦੇ।
ਸਰ, ਲੜਕੇ ਪਰਿਵਾਰ ਨੂੰ ਜਿਹਦੀ ਡੈਥ ਹੋਈ ਹੈ, ਉਹਨਾਂ ਦੇ ਪਰਿਵਾਰ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹਸਪੀਟਲ ਦੇ ਖਿਲਾਫ, ਤੇ ਸਰ ਤੁਸੀਂ ਇੱਥੋਂ ਦੇ ਐਸਐਮਓ ਜੇ, ਤੇ ਕੀ ਇਹ ਤੁਹਾਡੀ ਨੌਲੇਜ ਤੋਂ ਬਿਨਾਂ ਹੀ ਮਤਲਬ ਖੁੱਲ੍ਹ ਸਕਦੇ ਨੇ?
ਕੋਈ ਵੀ ਕੁਆਲੀਫਾਈਡ ਜਿਹੜਾ ਡਾਕਟਰ ਹੈ ਨਾ, ਜਿਹੜਾ ਕੁਆਲੀਫਾਈਡ ਡਾਕਟਰ ਜਿਹਦੇ ਕੋਲ ਡਿਗਰੀ ਹੈ, ਉਹ ਆਪਣੀ ਕਲੀਨਿਕ ਖੋਲ੍ਹ ਸਕਦਾ ਹੈ। ਆਪਣੇ ਜਿਹੜੇ ਸਰਟੀਫਿਕੇਟ ਜਿਹਦੇ ਕੋਲ ਹੋਣ, ਰਜਿਸਟ੍ਰੇਸ਼ਨ ਹੋਈ ਹੈ ਪੰਜਾਬ ਮੈਡੀਕਲ ਕੌਂਸਲ ਵੱਲੋਂ, ਉਹ ਆਪਣਾ ਕਲੀਨਿਕ ਚਲਾ ਸਕਦਾ ਹੈ। ਬਿਲਕੁਲ ਬਿਲਕੁਲ, ਜੇ ਆਪਾਂ ਨੂੰ ਕੋਈ ਸਾਰਾ ਤੁਸੀਂ ਲਿਖ ਕੇ ਦਿਓ, ਆਪਾਂ ਸਿਵਲ ਸਰਜਨ ਸਾਹਿਬ ਦੀ ਹੈਲਪ ਲੈ ਕੇ, ਉਹਨਾਂ ਦੀ ਬੋਰਡ ਬਣਾ ਕੇ ਅਸੀਂ ਉੱਥੇ ਜਾ ਕੇ ਇਨਕੁਆਇਰੀ ਕਰ ਸਕਦੇ ਹਾਂ ਕਿ ਆਪਣੇ ਜਿਹੜੇ ਆ ਡਾਕੂਮੈਂਟ ਦਿਖਾਏ ਜਾਣ। ਇਹ ਚੀਜ਼ਾਂ ਜ਼ਰੂਰੀ ਨੇ ਹੋਸਪਿਟਲ 'ਚ। ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਸਰਟੀਫਿਕੇਟ ਉਹ ਵੀ ਜ਼ਰੂਰੀ ਹੈ। ਫਿਰ ਸਾਡਾ ਇੱਕ ਬਾਇਓ ਬਾਇਓ ਵੇਸਟ ਜਿਹੜਾ ਬਾਇਓਮੈਡੀਕਲ ਵੇਸਟ ਜਨਰੇਟ ਹੁੰਦਾ, ਉਹਦੇ ਵੱਲੋਂ ਵੀ, ਫਾਇਰ ਸੇਫਟੀ ਵੱਲੋਂ ਸਰਟੀਫਿਕੇਟ ਵੀ ਚਾਹੀਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਰੂਰੀ ਨੇ ਹੋਸਪਿਟਲ।
ਸਰ, ਜਿਹੜੇ ਇਹੋ ਜਿਹੇ ਡਾਕਟਰ ਨੇ ਕਾਨੂੰਨ ਨੂੰ ਛਿੱਕੇ 'ਤੇ ਟੰਗ ਕੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਨੇ ਨੇ।
ਜੋ ਵੀ ਸਾਨੂੰ ਆਪਣੇ ਸਿਵਲ ਸਰਜਨ ਸਾਹਿਬ ਵੱਲੋਂ ਹਦਾਇਤਾਂ ਹੋਣਗੀਆਂ, ਜੋ ਵੀ ਉਹਨਾਂ ਵੱਲੋਂ ਸਾਨੂੰ ਡਾਇਰੈਕਸ਼ਨ ਆਏਗੀ, ਅਸੀਂ ਉਸੇ ਹਿਸਾਬ ਨਾਲ ਇਨਕੁਆਇਰੀ ਕਰਕੇ ਜੋ ਵੀ ਬਣਦੀ ਕਾਰਵਾਈ ਹੋਊ।